ਜੇ ਕਿਸਾਨ ਤੇ ਕਰਜ਼ਾ ਨਾ ਹੋਵੇ ਨਾ, ਤਾਂ ਖੇਤੀ ਵਰਗਾ ਕੋਈ ਧੰਦਾ ਨਹੀਂ।
ਬਿਲਕੁਲ ਸਹੀ ਗੱਲ ਹੈ ਦੋਸਤੋ, ਜੇ ਕਿਸਾਨ ਤੇ ਕਰਜ਼ਾ ਨਾ ਹੋਵੇ ਤਾਂ ਖੇਤ ਦੀਆਂ ਵੱਟਾਂ ਵੀ ਕਿਸੇ ਰਾਜੇ ਦੀ ਗੱਦੀ ਨਾਲੋਂ ਘੱਟ ਨਹੀਂ ਦੋਸਤੋ। ਪਰ ਜੇ ਕਿਸਾਨ ਤੇ ਕਰਜ਼ਾ ਹੋਵੇ ਤਾਂ ਉਹਦਾ ਖੇਤ ਆਉਣ ਨੂੰ ਵੀ ਜੀ ਨਹੀਂ ਕਰਦਾ, ਮਤਲਬ ਕਿ ਹਰੇਕ ਚੀਜ਼ ਉਹਨੂੰ ਸੁੰਨੀ ਸੁੰਨੀ ਲੱਗਦੀ ਹੈ, ਉਹਦੀ ਦੁਨੀਆ ਖਤਮ ਹੋ ਜਾਂਦੀ ਹੈ ਜੇ ਕਰਜ਼ਾ ਹੋਵੇ, ਕਿਸੇ ਦੀ ਆਪਾਂ ਦੁੱਕੀ ਵੀ ਦੇਣੀ ਹੋਵੇ।
ਆਪਾਂ ਕਹਿਣ ਨੂੰ ਕਹਿ ਤਾਂ ਦਿੰਨੇ ਆ ਵੀ ਕਿਸੇ ਨੇ ਸੁਸਾਈਡ ਕਰ ਲਿਆ, ਪਰ ਉਹ ਬੰਦਾ ਵੀ ਮਜਬੂਰ ਹੁੰਦਾ, ਕਿਉਂਕਿ ਉਹ ਕਰਜ਼ੇ ਥੱਲੇ ਇੰਨਾ ਆਇਆ ਹੁੰਦਾ ਕਿ ਉਹਦਾ ਆਪਦੇ ਖੇਤ ਆ ਕੇ ਜਿਹੜਾ ਕਿ ਕੰਮ ਕਰਨ ਨੂੰ ਮਨ ਹੀ ਨਹੀਂ ਕਰਦਾ।
ਬਿਲਕੁਲ ਸਹੀ ਗੱਲ ਹੈ ਦੋਸਤੋ, ਪਰ ਕਰਜ਼ਾ ਵੀ ਆਪਣੀ ਆਪਦੀਆਂ ਗਲਤੀਆਂ ਕਰਕੇ, ਮਹਿੰਗੇ ਸ਼ੌਂਕ ਕਰਕੇ ਚੜ੍ਹਦਾ ਹੈ। 1-2% ਕਿਸਾਨ ਹੋਣਗੇ ਜਿਨ੍ਹਾਂ ਦੀ ਕੋਈ ਮਜਬੂਰੀ ਕਰਕੇ ਜਾਂ ਕਿਸੇ ਕੁਦਰਤੀ ਮਾਰ ਕਰਕੇ ਕਰਜ਼ਾ ਚੜ੍ਹ ਗਿਆ ਹੋਵੇ, ਨਹੀਂ ਤਾਂ ਮਹਿੰਗੇ ਸ਼ੌਂਕ, ਮੁੱਛਾਂ ਨੂੰ ਤਾਲ ਲਾਉਣਾ, ਮਤਲਬ ਕਿ ਮਹਿੰਗੀਆਂ ਗੱਡੀਆਂ ਲੈਣੀਆਂ, ਵੱਡੇ ਫਲੈਟ, ਵੱਡੀਆਂ ਕੋਠੀਆਂ ਲੈਣੀਆਂ, ਤਾਂ ਕਰਕੇ ਕਰਜ਼ਾ ਚੜ੍ਹਦਾ ਦੋਸਤੋ।
ਕੁਦਰਤ ਦੀ ਮਾਰ ਕਰਕੇ,
ਮੁੱਛ ਚਾਹੇ ਥੱਲੇ ਹੀ ਹੋਵੇ, ਪਰ ਕਿਸਾਨ ਤੇ ਕਰਜ਼ਾ ਨਹੀਂ ਹੋਣਾ ਚਾਹੀਦਾ।
ਕਈ ਵੇਖੋ ਵੇਖ ਹੀ ਅੱਜ ਕੱਲ ਜਿਹੜੇ ਕਿ ਕਰਜ਼ਾ ਚੜਾ ਲੈਂਦੇ ਆ ਵੀ ਫਲਾਨੇ ਕੋਲੇ ਫਲਾਨੀ ਗੱਡੀ ਆ, ਆਪਾਂ ਉਸ ਤੋਂ ਵੱਡੀ ਲਈਏ, ਜਾਂ ਉਹਦੇ ਕੋਲੇ ਛੋਟੀ ਕੋਠੀ ਆ, ਆਪਾਂ ਉਸ ਤੋਂ ਵੱਡੀ ਕੋਠੀ ਪਾਈਏ।
ਤੇ ਸੋ ਦੋਸਤੋ ਵੀ ਕਦੇ ਵੀ ਕਿਸੇ ਦੇ ਮਤਲਬ ਕਿ ਪਹਿਰਾਵੇ ਵੱਲ ਨਾ ਜਾਓ, ਕਿਸੇ ਮਹਿੰਗੀਆਂ ਕਾਰਾਂ, ਮਹਿੰਗੀਆਂ ਕੋਠੀਆਂ ਵੱਲ ਨਾ ਜਾਓ, ਥੱਲੇ ਰਹੋ। ਤੇ ਮੈਂ ਕਹਿੰਦਾ ਵੀ ਇਹਦੇ ਵਰਗੀ ਕੋਈ ਜ਼ਿੰਦਗੀ ਨਹੀਂ। ਜੇ ਦੋਸਤੋ ਤੁਹਾਡੇ ਸਿਰ ਕਰਜ਼ਾ ਨਹੀਂ ਨਾ, ਮੈਂ ਕਹਿੰਦਾ ਵੀ ਸਮਝੋ ਵੀ ਪਰਮਾਤਮਾ ਦੀ ਤੁਹਾਡੇ ਸਿਰ ਇੰਨੀ ਕਿਰਪਾ ਹੈ, ਇੰਨੀ ਕਿਰਪਾ ਹੈ, ਪੈਸਾ ਚਾਹੇ ਭਾਵੇਂ 1 ਰੁਪਿਆ ਨਾ ਹੋਵੇ,
ਹਾਂ, ਜੋੜਿਆ ਭਾਵੇਂ ਕੁਛ ਨਾ ਹੋਵੇ,
ਜੋੜਿਆ ਭਾਵੇਂ ਤੁਸੀਂ ਕੱਖ ਨਾ ਹੋਵੇ, ਪਰ ਤੁਹਾਡੇ ਸਿਰ ਕਰਜ਼ਾ ਨਹੀਂ ਹੋਣਾ ਚਾਹੀਦਾ। ਜੇ ਤੁਸੀਂ ਕਰਜ਼ੇ ਦੀ ਮਾਰ ਹੇਠੋਂ ਇੱਕ ਵਾਰੀ ਵੀ ਨਿਕਲ ਆਏ ਤੇ ਤੁਹਾਡੇ ਵਰਗਾ ਮੈਂ ਕਹਿੰਦਾ ਵੀ ਬੰਦਾ ਹੈ ਹੀ ਨਹੀਂ ਇਸ ਦੁਨੀਆ ਤੇ। ਤੇ ਸੋ ਦੋਸਤੋ, ਕਰਜ਼ਾ ਵੀ ਮੁੱਛਾਂ ਨੂੰ ਵੱਟ ਕਈ ਆਪਣੇ ਵਰਗੇ ਚੜਾ ਕੇ ਰੱਖਦੇ ਆ, ਪਰ ਉਹਨਾਂ ਦੇ ਕਰਜ਼ੇ ਨਾਲ ਮਤਲਬ ਕਿ ਬੰਬ ਬੋਲੇ ਹੁੰਦੇ ਆ। ਰੋਜ਼ ਆੜ੍ਹਤੀਆ ਗੇਟ ਦੇ ਮੂਹਰੇ ਗੇੜੇ ਮਾਰਦਾ ਹੈ, ਬੈਂਕ ਵਾਲਿਆਂ ਨੇ ਕੁਰਕੀ ਕੀਤੀ ਹੁੰਦੀ ਆ। ਮੈਂ ਕਹਿੰਦਾ ਵੀ ਸਾਰੇ ਪਾਸੇ ਸਾਰਾ ਕੰਮ ਖਤਮ ਹੀ ਹੋਇਆ ਹੁੰਦਾ ਹੈ। ਜਾਂ ਖੇਤ ਵੀ ਆ ਕੇ ਐਂ ਕਰੋਗੇ ਤੁਸੀਂ, ਵੱਟਾਂ ਤੇ ਨਾ ਲੇਟੇ ਮਾਰੋਗੇ, ਮੈਂ ਕਹਿੰਦਾ ਵੀ ਜੇ ਕਰਜ਼ਾ ਨਾ ਹੋਇਆ ਤਾਂ।
ਤੇ ਬਾਕੀ ਤੁਸੀਂ ਕੀ ਸੋਚਦੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਓ।